ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਮਾਵਾਂ ਦੇ ਲਈ ਆ, ਕਿਉਂਕਿ ਮਾਵਾਂ ਆਪਣੇ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਫਿਕਰਮੰਦ ਰਹਿੰਦੀਆਂ ਨੇ। ਹਰ ਮਾਂ-ਬਾਪ ਨੂੰ ਆਪਣੇ ਬੱਚੇ ਦੀ ਬਹੁਤ ਚਿੰਤਾ ਹੁੰਦੀ ਆ ਕਿ ਸਾਡਾ ਬੱਚਾ ਮਾੜੀ ਸੰਗਤ ਦੇ ਵਿੱਚ ਨਾ ਪੈ ਜਾਵੇ, ਸਾਡੇ ਬੱਚੇ ਦੇ ਉੱਤੇ ਕਿਸੇ ਮਾੜੇ ਇਨਸਾਨ, ਕਿਸੇ ਮਾੜੀ ਸ਼ਕਤੀ ਦਾ ਪ੍ਰਭਾਵ ਨਾ ਪੈ ਜਾਵੇ, ਸਾਡੇ ਬੱਚੇ ਨੂੰ ਕੋਈ ਦੁੱਖ ਰੋਗ ਨਾ ਲੱਗ ਜਾਵੇ। ਭਾਵ ਕਿ ਮਾਂ-ਬਾਪ ਨੂੰ ਕਈ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਹੁੰਦੀਆਂ ਨੇ ਆਪਣੇ ਬੱਚਿਆਂ ਦੇ ਪ੍ਰਤੀ। ਹਰ ਮਾਂ-ਬਾਪ ਚਾਹੁੰਦਾ ਕਿ ਮੇਰਾ ਬੱਚਾ ਤੰਦਰੁਸਤ ਰਵੇ, ਖੁਸ਼ ਰਵੇ, ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰੇ, ਉਹ ਜਿਸ ਵੀ ਕੰਮ ਨੂੰ ਹੱਥ ਪਾਵੇ ਉਹਨੂੰ ਉਸ ਕੰਮ ਦੇ ਵਿੱਚ ਕਾਮਯਾਬੀ ਮਿਲੇ, ਸਾਡੇ ਬੱਚੇ ਦੇ ਮਨ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਹੋਣ। ਹਰ ਮਾਂ-ਬਾਪ ਆਪਣੇ ਬੱਚਿਆਂ ਦੇ ਲਈ ਚੰਗਾ ਚਾਹੁੰਦਾ ਹੈ, ਕਿਉਂਕਿ ਹਰ ਮਾਂ-ਬਾਪ ਦਾ ਦੁੱਖ ਸੁੱਖ ਆਪਣੇ ਬੱਚਿਆਂ ਦੇ ਨਾਲ ਜੁੜਿਆ ਹੈ। ਜੇ ਸਾਡਾ ਬੱਚਾ ਖੁਸ਼ ਆ, ਬੱਚਾ ਸੁਖੀ ਆ, ਤਾਂ ਮਾਂ-ਬਾਪ ਆਪਣੇ ਆਪ ਸੁਖੀ। ਜੇ ਬੱਚਾ ਹੀ ਕਿਸੇ ਦੁੱਖ ਤਕਲੀਫ ਦੇ ਵਿੱਚ ਆ, ਤਾਂ ਮਾਂ-ਬਾਪ ਦੇ ਕੋਲ ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਉਹ ਸੁਖੀ ਨਹੀਂ ਹੁੰਦੇ, ਕਿਉਂਕਿ ਉਹਨਾਂ ਦੀ ਖੁਸ਼ੀ ਹੀ ਆਪਣੇ ਬੱਚੇ ਦੇ ਵਿੱਚ ਆ। ਇਸ ਕਰਕੇ ਨਾ ਕਈ ਮਾਵਾਂ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੀਆਂ ਨੇ, ਭਾਵ ਕਿ ਆਪਣੇ ਵੱਲੋਂ ਯਤਨ ਕਰਦੀਆਂ ਕਿ ਮੇਰਾ ਬੱਚਾ ਹਮੇਸ਼ਾ ਤੰਦਰੁਸਤ ਰਵੇ, ਤਰੱਕੀ ਕਰੇ। ਪਰ ਸੰਗਤ ਜੀ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਲੜ ਲੱਗੇ ਨੇ, ਉਹਨਾਂ ਨੂੰ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਤੁਹਾਨੂੰ ਕਿਸੇ ਤੋਂ ਕੁਝ ਵੀ ਪੁੱਛਣ ਦੀ ਲੋੜ ਨਹੀਂ ਆ, ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ ਆ, ਕੋਈ ਵੀ ਟੂਣਾ ਟੋਟਕਾ ਉਪਾਅ ਕਰਨ ਦੀ ਲੋੜ ਨਹੀਂ ਆ, ਕਿਉਂਕਿ ਸਾਨੂੰ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਖਜ਼ਾਨਾ ਬਖਸ਼ਿਆ ਹੈ ਜਿਹਦੇ ਵਿੱਚੋਂ ਆਪਾਂ ਕੋਈ ਵੀ ਮੋਤੀ ਚੁਣ ਲਈਏ, ਉਹ ਮੋਤੀ ਨੇ ਸਾਡੀ ਜ਼ਿੰਦਗੀ ਸਵਾਰ ਦੇਣੀ ਆ। ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ। ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਕੋਈ ਵੀ ਪਾਠ ਕਰ ਲਈਏ, ਕੋਈ ਵੀ ਸ਼ਬਦ ਜਾਪ ਕਰ ਲਈਏ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬੇਅੰਤ ਕਿਰਪਾ ਕਰਦੇ ਨੇ। ਜੇ ਕੋਈ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਸਕਦਾ ਹੈ, ਉਹ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੇ। ਜੇ ਕੋਈ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਸਕਦਾ ਹੈ, ਉਹ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਵੇ। ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ। ਜੇਕਰ ਤੁਸੀਂ ਪਾਠ ਨਹੀਂ ਕਰ ਸਕਦੇ ਤਾਂ moolmantar ਜੀ ਦਾ ਜਾਪ ਕਰ ਲਓ। ਮਹਾਂਪੁਰਖ ਜੀ ਕਹਿੰਦੇ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਦੀ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ, ਉਹਨਾਂ ਦੇ ਅੱਗੇ ਬੇਨਤੀ ਆ ਕਿ ਪਹਿਲਾਂ ਤਾਂ ਖੁਦ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ। ਅੰਮ੍ਰਿਤ ਵੇਲੇ ਉੱਠੋ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਓ।
ਜਾਂ ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹਨਾਂ ਦੇ ਚਰਨਾਂ ਦੇ ਵਿੱਚ ਉਸ ਨਾਮ ਦੇ ਨਾਲ ਹਾਜ਼ਰੀ ਲਗਵਾਓ, ਨਾਮ ਜਪੋ। ਜਿਵੇਂ ਸਿੱਖ ਧਰਮ ਦੇ ਵਿੱਚ ਗੁਰਮੰਤਰ, MOOLMANTAR, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਫਿਰ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਆਪਣੇ ਬੱਚੇ ਦੇ ਲਈ ਭਜਨ ਬੰਦਗੀ ਮੰਗੋ, ਆਪਣੇ ਬੱਚੇ ਦੇ ਲਈ ਚੰਗੀ ਮੱਤ ਬੁੱਧ ਮੰਗੋ। ਮਹਾਂਪੁਰਖ ਜੀ ਕਹਿੰਦੇ ਅਕਸਰ ਹੀ ਮਾਵਾਂ ਆਪਣੇ ਬੱਚਿਆਂ ਦੇ ਲਈ ਤੰਦਰੁਸਤੀ, ਤਰੱਕੀ ਮੰਗਦੀਆਂ ਨੇ, ਸੁੱਖ ਪਦਾਰਥ ਮੰਗਦੀਆਂ ਨੇ। ਭਾਵ ਕਿ ਆਪਾਂ ਆਪਣੇ ਵਾਹਿਗੁਰੂ ਜੀ ਦੇ ਅੱਗੇ ਹਮੇਸ਼ਾ ਇੱਦਾਂ ਹੀ ਅਰਦਾਸ ਬੇਨਤੀ ਕਰਦੇ ਹਾਂ ਨਾ ਕਿ ਵਾਹਿਗੁਰੂ ਜੀ ਸਾਨੂੰ ਆਹ ਚੀਜ਼ ਦੇ ਦਿਓ, ਉਹ ਚੀਜ਼ ਦੇ ਦਿਓ, ਜੋ ਸਾਨੂੰ ਚਾਹੀਦਾ ਹੁੰਦਾ ਹੈ ਅਸੀਂ ਉਹ ਚੀਜ਼ ਮੰਗਦੇ ਹਾਂ। ਪਰ ਮਹਾਂਪੁਰਖ ਜੀ ਕਹਿੰਦੇ ਨਹੀਂ, ਸਾਡੀ ਅਰਦਾਸ ਬੇਨਤੀ ਦੇ ਵਿੱਚ ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦੀ ਬੰਦਗੀ ਮੰਗੀਏ, ਕਿਉਂਕਿ ਜਿਸ ਨੂੰ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਮਿਲ ਜਾਂਦੀ ਆ, ਉਹਨਾਂ ਦਾ ਨਾਮ ਮਿਲ ਜਾਂਦਾ ਏ, ਉਹਨਾਂ ਨੂੰ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਮਿਲ ਜਾਂਦੇ ਆ। ਸੰਗਤ ਜੀ, ਆਪਾਂ ਇੱਕ ਬਚਨ ਹਰ ਰੋਜ਼ ਪੜ੍ਹਦੇ ਹਾਂ, ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਭਾਵ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਹਦੇ ਤੇ ਮਿਹਰ ਕਰਦੇ ਆ, ਜਿਹਦੇ ਤੇ ਕਿਰਪਾ ਕਰਦੇ ਆ, ਉਹਨੂੰ ਆਪਣਾ ਨਾਮ ਦੇ ਦਿੰਦੇ ਆ, ਉਹਦੇ ਤੋਂ ਆਪਣਾ ਨਾਮ ਜਪਾਉਂਦੇ ਆ। ਫਿਰ ਜਿਵੇਂ ਜਿਵੇਂ ਆਪਾਂ ਨਾਮ ਜਪਦੇ ਆ, ਸਾਡੇ ਕਰਮ ਨਿਰਮਲ ਹੁੰਦੇ ਆ। ਮਹਾਂਪੁਰਖ ਜੀ ਕਹਿੰਦੇ ਘਰ ਦਾ ਕੋਈ ਇੱਕ ਜੀ ਹੀ ਨਾਮ ਜਪਣ ਵਾਲਾ ਹੋਵੇ, ਭਜਨ ਬੰਦਗੀ ਕਰਨ ਵਾਲਾ ਹੋਵੇ, ਸੇਵਾ ਕਰਦਾ ਹੋਵੇ, ਨੀਅਤ ਸੱਚੀ ਸੁੱਚੀ ਹੋਵੇ, ਚੰਗੀ ਸੋਚ ਦਾ ਮਾਲਕ ਹੋਵੇ, ਉਹ ਇੱਕ ਕਰਕੇ ਉਹਦਾ ਆਪਣਾ ਤਾਂ ਭਲਾ ਹੋਣਾ ਹੀ ਹੋਣਾ ਏ, ਉਹ ਇੱਕ ਕਰਕੇ ਕਈ ਕੁਲਾਂ ਤਰ ਜਾਂਦੀਆਂ ਨੇ। ਤਾਂ ਫਿਰ ਆਪ ਸੋਚੋ ਵੀ ਜੇ ਇੱਕ ਜੀ ਕਰਕੇ ਉਹਦੀਆਂ ਕਈ ਕੁਲਾਂ ਤਰ ਸਕਦੀਆਂ ਨੇ, ਤਾਂ ਫਿਰ ਉਹਦੇ ਬੱਚਿਆਂ ਦਾ ਭਲਾ ਕਿਉਂ ਨਹੀਂ ਹੋ ਸਕਦਾ? ਕਿਉਂਕਿ ਮਾਂ ਬਾਪ ਦਾ ਦੁੱਖ ਸੁੱਖ ਬੱਚਿਆਂ ਦੇ ਨਾਲ ਜੁੜਿਆ ਏ। ਜੇ ਮਾਂ ਬਾਪ ਭਜਨ ਬੰਦਗੀ ਕਰਨ ਵਾਲੇ ਆ ਤਾਂ ਵਾਹਿਗੁਰੂ ਜੀ ਉਹਨਾਂ ਦੀ ਭਜਨ ਬੰਦਗੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਨੇਕ ਔਲਾਦ ਦੇਣਗੇ, ਔਲਾਦ ਨੂੰ ਸੁੱਖ ਦੇਣਗੇ। ਕਿਉਂਕਿ ਪਰਮਪਿਤਾ ਪਰਮਾਤਮਾ ਜੀ ਨੂੰ ਵੀ ਪਤਾ ਏ ਕਿ ਇਹਨਾਂ ਦਾ ਸੁੱਖ, ਇਹਨਾਂ ਦੀ ਖੁਸ਼ੀ ਇਹਨਾਂ ਦੇ ਬੱਚਿਆਂ ਦੇ ਵਿੱਚ ਆ। ਤਾਂ ਫਿਰ ਉਹਨਾਂ ਦੇ ਬੱਚੇ ਆਗਿਆਕਾਰੀ ਹੋਣਗੇ, ਸੇਵਾ ਕਰਨ ਵਾਲੇ ਹੋਣਗੇ, ਭਜਨ ਬੰਦਗੀ ਕਰਨ ਵਾਲੇ ਹੋਣਗੇ। ਪਰ ਜੇਕਰ ਅਸੀਂ ਮਾੜੇ ਕਰਮ ਕਮਾਏ ਤਾਂ ਫਿਰ ਉਹ ਮਾੜੇ ਕਰਮਾਂ ਦਾ ਫਲ ਵੀ ਕਈ ਵਾਰ ਬੱਚਿਆਂ ਦੇ ਰੂਪ ਦੇ ਵਿੱਚ ਹੀ ਮਿਲਦਾ ਹੈ। ਸੋ ਸਾਡੇ ਚੰਗੇ ਮਾੜੇ ਕਰਮਾਂ ਦਾ ਫਲ ਸਾਨੂੰ ਤਾਂ ਮਿਲਦਾ ਹੀ ਮਿਲਦਾ ਹੈ, ਸਾਡੇ ਚੰਗੇ ਮਾੜੇ ਕਰਮਾਂ ਦਾ ਅਸਰ ਸਾਡੇ ਬੱਚਿਆਂ ਤੇ ਵੀ ਪੈਂਦਾ ਹੈ, ਸਾਡੇ ਨਾਲ ਜੁੜੇ ਹਰ ਰਿਸ਼ਤੇ ਤੇ ਪੈਂਦਾ ਹੈ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਆ ਕਿ ਜੋ ਆਪਣਾ ਪਰਿਵਾਰ ਆ, ਜੋ ਸਾਡੇ ਰਿਸ਼ਤੇ ਆ, ਇਹ ਸਭ ਆਪਾਂ ਇੱਕ ਦੂਸਰੇ ਤੋਂ ਆਪਣਾ ਹਿਸਾਬ ਕਿਤਾਬ ਹੀ ਕਰਨ ਆਏ ਆ। ਜਿਵੇਂ ਹੁਣ ਜੇ ਬੱਚੇ ਸੁਖੀ ਆ ਤਾਂ ਮਾਂ ਬਾਪ ਆਪਣੇ ਆਪ ਖੁਸ਼, ਜੇ ਬੱਚੇ ਦੁਖੀ ਆ ਜਾਂ ਸਾਡਾ ਕੋਈ ਪਿਆਰਾ ਭੈਣ ਭਰਾ ਦੁਖੀ ਆ ਤਾਂ ਅਸੀਂ ਵੀ ਸੁਖੀ ਨਹੀਂ ਰਹਿ ਪਾਉਂਦੇ। ਮਹਾਂਪੁਰਖ ਜੀ ਇੱਕੋ ਗੱਲ ਵਾਰ-ਵਾਰ ਸਮਝਾਉਂਦੇ ਆ ਕਿ ਖੁਦ ਵੀ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਭਜਨ ਬੰਦਗੀ ਕਰੋ ਤੇ ਆਪਣੇ ਬੱਚਿਆਂ ਤੋਂ ਵੀ ਕਰਵਾਓ।
ਜੇ ਪਾਠ ਕਰ ਸਕਦੇ ਹੋ, ਪਾਠ ਕਰੋ। ਪਾਠ ਦੇ ਨਾਲ ਨਾਲ moolmantar ਜੀ ਦਾ ਜਾਪ ਜ਼ਰੂਰ ਕਰੋ, ਕਿਉਂਕਿ moolmantar ਜੀ ਦਾ ਜਾਪ ਸਭ ਦੁੱਖਾਂ ਦੀ ਦਵਾਈ ਆ। moolmantar ਜੀ ਦਾ ਜਾਪ ਸਭ ਸੁੱਖਾਂ ਦਾ ਖਜ਼ਾਨਾ ਹੈ। ਜਿਵੇਂ ਜਿਵੇਂ ਆਪਾਂ moolmantar ਜੀ ਦਾ ਜਾਪ ਕਰਦੇ ਜਾਵਾਂਗੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇੜੇ ਹੁੰਦੇ ਜਾਵਾਂਗੇ, ਕਿਉਂਕਿ moolmantar ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਤਾਂ ਮਹਾਂਪੁਰਖ ਜੀ ਕਹਿੰਦੇ, ਜਿਹੜੀਆਂ ਮਾਵਾਂ ਹਰ ਵੇਲੇ ਆਪਣੇ ਬੱਚਿਆਂ ਦੇ ਲਈ ਫਿਕਰਮੰਦ ਰਹਿੰਦੀਆਂ ਨੇ, ਉਹ ਆਪਣੇ ਨਿਤਨੇਮ ਤੋਂ ਇਲਾਵਾ moolmantar ਜੀ ਦੇ ਜਾਪ ਕਰੋ। ਆਪਣੇ ਬੱਚਿਆਂ ਦੇ ਲਈ ਕੋਈ ਅੱਧਾ ਘੰਟਾ, 1 ਘੰਟਾ moolmantar ਜਾਪ ਕਰੋ ਅਤੇ ਗੁਰੂ ਸਾਹਿਬ ਜੀ ਦੇ ਅੱਗੇ ਆਪਣੇ ਬੱਚਿਆਂ ਦੇ ਲਈ ਅਰਦਾਸ ਬੇਨਤੀ ਕਰੋ ਕਿ ਪਾਤਸ਼ਾਹ, ਮੇਰੇ ਬੱਚੇ ਨੂੰ ਭਜਨ ਬੰਦਗੀ ਬਖਸ਼ੋ, ਮੇਰੇ ਬੱਚੇ ਨੂੰ ਨਾਮ ਦੀ ਦਾਤ ਬਖਸ਼ੋ, ਇਹਨੂੰ ਚੰਗੀ ਮੱਤ ਬੁੱਧ ਬਖਸ਼ੋ। ਜਦੋਂ moolmantar ਜੀ ਦੇ ਜਾਪ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਾਂਗੇ ਤਾਂ ਗੁਰੂ ਨਾਨਕ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਬਾਕੀ ਬੱਚੇ ਨੂੰ ਬਚਪਨ ਤੋਂ ਹੀ moolmantar ਜੀ ਦੇ ਜਾਪ ਦੇ ਨਾਲ ਜੋੜ ਦੇਣਾ ਹੈ, ਕਿਉਂਕਿ ਛੋਟੇ ਬੱਚੇ ਟਾਹਣੀਆਂ ਵਾਂਗ ਹੁੰਦੇ ਆ ਤੇ ਕੱਚੀ ਟਾਹਣੀ ਨੂੰ ਜਿੱਧਰ ਨੂੰ ਮੋੜੀਏ ਉਹ ਮੁੜ ਜਾਂਦੀ ਆ, ਪਰ ਜਿਵੇਂ ਜਿਵੇਂ ਟਾਹਣੀ ਪੱਕਦੀ ਜਾਂਦੀ ਆ, ਫਿਰ ਉਹ ਹਰ ਪਾਸੇ ਨਹੀਂ ਮੁੜਦੀ। ਉਹ ਜਿਸ ਪਾਸੇ ਨੂੰ ਹੋਵੇ ਉੱਥੇ ਹੀ ਵੱਧ ਫੁੱਲ ਜਾਂਦੀ ਆ, ਪੱਕ ਜਾਂਦੀ ਆ। ਫਿਰ ਉਹਨੂੰ ਜੇ ਮੋੜਨ ਦੀ ਕੋਸ਼ਿਸ਼ ਕਰੀਏ, ਉਹ ਟੁੱਟ ਜਾਂਦੀ ਆ। ਉਸੇ ਤਰ੍ਹਾਂ ਛੋਟੇ ਬੱਚੇ ਨੂੰ ਆਪਾਂ ਜਿੱਧਰ ਚਾਹੀਏ ਲਾ ਸਕਦੇ ਹਾਂ। ਜੇ ਉਹਨੂੰ ਆਪਾਂ ਚੰਗੀ ਮੱਤ ਬੁੱਧ ਦਿੱਤੀ, ਉਹ ਚੰਗੇ ਪਾਸੇ ਲੱਗ ਜਾਵੇਗਾ। ਜੇਕਰ ਅਸੀਂ ਖੁਦ ਹੀ ਮਾੜੀਆਂ ਆਦਤਾਂ ਦੇ ਆਦੀ ਹਾਂ, ਤਾਂ ਸਾਡੇ ਬੱਚੇ ਨੂੰ ਕੁਝ ਵੀ ਫਿਰ ਦੱਸਣਾ ਨਹੀਂ ਪੈਣਾ, ਉਹਨੇ ਸਾਨੂੰ ਦੇਖ ਦੇਖ ਕੇ ਹੀ ਸਿੱਖ ਜਾਣਾ। ਬੱਚੇ ਸਿਖਾਉਣ ਤੋਂ ਜ਼ਿਆਦਾ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਆਪ ਦੇ ਅੰਦਰ ਚੰਗੀਆਂ ਆਦਤਾਂ ਲੈ ਕੇ ਆਈਏ। ਜਿਵੇਂ ਆਪਾਂ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਆਪਣੀ ਬੋਲਬਾਣੀ ਵੱਲ ਧਿਆਨ ਦੇਈਏ, ਆਪਣੀਆਂ ਆਦਤਾਂ ਵੱਲ ਧਿਆਨ ਦੇਈਏ। ਜੇ ਆਪਾਂ ਸਵੇਰੇ ਜਲਦੀ ਉੱਠਾਂਗੇ, ਸਾਡਾ ਬੱਚਾ ਵੀ ਸਾਨੂੰ ਵੇਖ ਕੇ ਸਵੇਰੇ ਜਲਦੀ ਜ਼ਰੂਰ ਉੱਠੇਗਾ। ਉੱਠ ਕੇ ਅਸੀਂ ਭਜਨ ਬੰਦਗੀ ਕਰਦੇ ਹਾਂ, ਗੁਰੂ ਘਰੇ ਜਾਂਦੇ ਹਾਂ, ਤਾਂ ਬੱਚੇ ਨੂੰ ਇਹ ਗੱਲਾਂ ਸਮਝਾਉਣੀਆਂ ਨਹੀਂ ਪੈਣੀਆਂ, ਉਹਨੇ ਦੇਖ ਦੇਖ ਕੇ ਹੀ ਸਿੱਖ ਜਾਣਾ ਹੈ। ਪਰ ਜੇਕਰ ਮਾਂ-ਬਾਪ ਖੁਦ ਹੀ ਮਾੜੀਆਂ ਆਦਤਾਂ ਦੇ ਵਿੱਚ ਫਸੇ ਪਏ ਆ, ਹਰ ਵੇਲੇ ਟੀਵੀ ਦੇਖਣਾ, ਮੋਬਾਈਲ ਚਲਾਉਣਾ, ਹਰ ਵੇਲੇ ਆਪਸ ਦੇ ਵਿੱਚ ਲੜਦੇ ਝਗੜਦੇ ਰਹਿਣਾ, ਗੁੱਸੇ ਵਿੱਚ ਰਹਿਣਾ, ਤਾਂ ਫਿਰ ਇਹ ਸੁਭਾਅ ਬੱਚੇ ਦਾ ਵੀ ਬਣ ਜਾਂਦਾ ਹੈ। ਇਸ ਲਈ ਕਿਹਾ, ਪਹਿਲਾਂ ਆਪਾਂ ਆਪਣੇ ਅੰਦਰ ਚੰਗੀਆਂ ਆਦਤਾਂ ਲੈ ਕੇ ਆਈਏ, ਤਾਂ ਹੀ ਆਪਾਂ ਆਪਣੇ ਬੱਚੇ ਨੂੰ ਸਮਝਾ ਸਕਦੇ ਹਾਂ, ਤਾਂ ਹੀ ਅਸੀਂ ਆਪਣੇ ਬੱਚੇ ਨੂੰ ਚੰਗੇ ਗੁਣ ਦੇ ਸਕਦੇ ਹਾਂ, ਜੇ ਅਸੀਂ ਖੁਦ ਗੁਣੀ ਹੋਵਾਂਗੇ। ਸੋ ਪਹਿਲਾਂ ਆਪਾਂ ਆਪਣੇ ਆਪ ਦੇ ਵਿੱਚ ਸੁਧਾਰ ਕਰੀਏ, ਜੋ ਵੀ ਸਾਡੀਆਂ ਮਾੜੀਆਂ ਆਦਤਾਂ ਨੇ ਉਹਨਾਂ ਨੂੰ ਛੱਡੀਏ। ਮਾਂ-ਬਾਪ ਬਣਨ ਤੋਂ ਬਾਅਦ ਬੰਦੇ ਦੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਆ।